ਜਲੰਧਰ ਵਿੱਚ ਬੀਤੀ ਰਾਤ ਕੋਟ ਕਲਾ ਚੌਂਕ ਦੇ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਜਨਮ ਦਿਨ ਦੀ ਪਾਰਟੀ ਕਰਕੇ ਬਾਹਰ ਨਿਕਲੇ ਕੁਝ ਨੌਜਵਾਨਾਂ ਨੂੰ ਇੱਕ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ। ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਚਾਰ ਪੰਜ ਨੌਜਵਾਨ ਜ਼ਖਮੀ ਦੱਸੇ ਜਾ ਰਹੇ ਨੇ। ਘਟਨਾ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਨੌਜਵਾਨ ਜਨਮਦਿਨ ਦੀ ਪਾਰਟੀ ਕਰਕੇ ਬਾਹਰ ਨਿਕਲ ਰਹੇ ਸਨ। ਇਸ ਦੌਰਾਨ ਇੱਕ ਤੇਜ਼ ਰਫ਼ਤਾਰ ਵਰਨਾ ਕਾਰ ਨੇ ਨੌਜਵਾਨਾਂ ਨੂੰ ਕੁਚਲ ਦਿੱਤਾ। ਹਾਦਸੇ 'ਚ ਸਾਰੇ ਦੋਸਤਾਂ ਵਿੱਚੋਂ ਇੱਕ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਅਤੇ ਚਾਰ ਤੋਂ ਪੰਜ ਜ਼ਖਮੀ ਹੋ ਗਏ। ਮ੍ਰਿਤਕ ਦੀ ਪਛਾਣ ਧੀਰਜ ਨਿਵਾਸੀ Phagwara ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਕਾਰ ਚਾਲਕ ਨੂੰ ਕਾਬੂ ਕਰ ਲਿਆ।
ਕੱਲ ਮੈਂ ਤੇ ਮੇਰਾ ਭਰਾ ਤੇ ਨਾਲ ਸਾਡੇ ਕੁਝ ਦੋਸਤ, ਅਸੀਂ ਰੋਟੀ ਖਾਣ ਪਟਵਾਰੀ ਢਾਬੇ ਗਏ ਸੀਗੇ ਤੇ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ ਤੇ ਫੋਟੋਆਂ ਫੋਟੋਆਂ ਖਿਚਾਈਆਂ ਅਸੀਂ। ਮੇਰੇ ਭਰਾ ਹੁਣੀ ਦੂਸਰੀ ਸਾਈਡ ਐਕਟਿਵਾ ਮੋਟਰਸਾਈਕਲ ਕੱਢਣ ਚਲੇ ਗਏ, ਉਹ ਹਜੇ ਉੱਥੇ ਸਾਈਡ ਤੇ ਬੈਠੇ ਸੀ ਤੇ ਇੰਨੇ ਨੂੰ ਮੇਰੇ ਇੱਕ ਦੋਸਤ ਨੇ ਮੈਨੂੰ ਆਵਾਜ਼ ਮਾਰ ਲਈ ਕਿ ਮੇਰੀ ਇੱਕ ਫੋਟੋ ਕਰ ਦੇ।
ਹੂੰ
ਮੈਂ ਫੋਟੋ ਕਰਨ ਇਸ ਸਾਈਡ ਆਇਆ, ਇੰਨੇ ਨੂੰ ਇੱਕ ਤੇਜ਼ ਗੱਡੀ ਆਈ, ਉਹਨਾਂ ਨੇ ਪੰਜ ਛੇ ਜਣਿਆਂ ਨੂੰ ਇੱਦਾਂ ਉਡਾ ਕੇ ਮਾਰਿਆ, ਜਿਹਦੇ 'ਚ ਮੇਰੇ ਭਰਾ ਦੀ ਡੈਥ ਹੋ ਗਈ।
ਹੂੰ ਤੇ ਕੀ ਨਾਮ ਕੀ ਉਹਨਾਂ ਦਾ?
ਧੀਰਜ ਸੀਰਾ।
ਤੇ ਘਾਇਲ ਕਿੰਨੇ ਹੋਏ?
ਤੇ ਚਾਰ ਘਾਇਲ ਹੋਏ ਆ।
ਚਾਰ ਤੋਂ ਪੰਜ ਘਾਇਲ ਹੋਏ।
ਹਾਂਜੀ। ਤੇ ਇੱਕ ਆਈਸੀਯੂ ਦੇ ਵਿੱਚ ਹੈ ਇਸ ਟਾਈਮ, ਉਹਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਆ।
ਤੇ ਉਹਨਾਂ ਦੀ ਹਾਲਤ ਕਿੱਦਾਂ?
ਇੱਕ ਦੇ ਸਿਰ ਤੇ ਲੱਗੀ ਆ ਤੇ ਬਾਕੀਆਂ ਦੇ ਲੱਗੀਆਂ ਹੋਰ ਆ।
ਪੁਲਿਸ ਦਾ ਕੀ ਕਹਿਣਾ?
ਕਹਿੰਦੇ ਉਹ ਲੇਡੀਜ਼ ਵੀ ਸੀ, ਲੇਡੀਜ਼ ਦਾ ਕੀ ਆ?
ਹਾਂਜੀ, ਉਹ ਆਈਸੀਯੂ ਦੇ ਵਿੱਚ ਹੈ ਜੀ ਇਸ ਟਾਈਮ।
ਪੁਲਿਸ ਦਾ ਹੁਣ ਕੀ ਕਹਿਣਾ ਇਸ ਤੇ?
ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ।
ਮਾਮਲਾ ਦਰਜ ਕਰਤਾ ਪੁਲਿਸ ਨੇ?
ਹਾਂਜੀ, ਕਰ ਰਹੇ ਆ ਜੀ। ਪੋਸਟਮਾਰਟਮ ਲਈ ਹੁਣ ਜਾ ਰਹੇ ਜਲੰਧਰ ਤੇ ਫਿਰ ਉਸ ਤੋਂ ਬਾਅਦ।
ਉਹ ਬੰਦਾ ਕਿੱਧਰੋਂ ਆਇਆ, ਪਤਾ ਪਤਾ ਲੱਗਿਆ ਕੁਝ? ਪੁੱਛਿਆ ਕਿ ਪੁੱਛਤਾਛ ਕੀਤੀ ਇਸ ਬੰਦੇ ਨਾਲ ਤੁਸੀਂ?
ਬੰਦਾ ਦੀਪਨਗਰ ਦਾ ਰਹਿਣ ਵਾਲਾ, ਕੁਛ ਇੰਨਾ ਕੁ ਪਤਾ ਚੱਲਾ।
ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਉਹਨੂੰ?
ਹਾਂਜੀ ਹਾਂਜੀ, ਰਾਤੀ ਮੌਕੇ ਤੇ।
ਰੋਟੀ ਖਾਣ ਆਏ ਸੀਗੇ, ਪਟਵਾਰੀ ਢਾਬੇ ਤੋਂ ਬਾਹਰ ਨਿਕਲੇ, ਐਕਟਿਵਾ ਅਸੀਂ ਪਾਰਕਿੰਗ 'ਚੋਂ ਹਜੇ ਕੱਢੀ ਸੀਗੀ, ਸੜਕ ਤੇ ਵੀ ਨਹੀਂ ਸੀਗੇ ਤੇ ਸਾਨੂੰ ਪਤਾ ਨਹੀਂ ਲੱਗਾ ਕਿਸ ਵੇਲੇ ਗੱਡੀ ਆਈ, ਪਿੱਛੋਂ ਸਾਡੇ ਵੱਜ ਗਈ। ਸਾਨੂੰ ਹੋਸ਼ ਹੀ ਨਹੀਂ ਸੀ, ਸੜਕ ਤੇ ਡਿੱਗੇ ਅਸੀਂ। ਉੱਥੇ ਬੰਦਿਆਂ ਨੇ ਸਾਨੂੰ ਆ ਕੇ ਚੱਕਿਆ, ਜਦੋਂ ਉੱਠੇ ਤਾਂ ਸਾਨੂੰ ਪਤਾ ਲੱਗਿਆ ਸਾਡਾ ਐਕਸੀਡੈਂਟ ਹੋਇਆ।
ਉਸ ਬੰਦੇ ਨੇ ਕੋਈ ਸ਼ਰਾਬ ਸ਼ਰਾਬ ਪੀਤੀ ਸੀ ਗੱਡੀ ਨੇ, ਕੀ ਕੀ
ਹਾਂਜੀ, ਲੱਗਦਾ ਤਾਂ ਇੱਦਾਂ ਹੀ ਸੀਗਾ ਕਿਉਂਕਿ ਜਦੋਂ ਗੱਡੀ 'ਚੋਂ ਨਿਕਲੇ ਉਹ ਇੱਦਾਂ ਹੀ ਮਤਲਬ ਅੱਖਾਂ ਬੰਦ ਕਰਦਾ ਸੀ ਆਪਣੀ। ਬਾਕੀ ਪੁਲਿਸ ਆਪਣੀ ਕਾਰਵਾਈ ਕਰਦੀ ਪਈ ਹੈ।
ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹਨਾਂ ਨੂੰ?
ਹਾਂਜੀ ਹਾਂਜੀ।
ਕਿੰਨੇ ਬੰਦੇ ਘਾਇਲ ਹੋਏ?
ਘਾਇਲ ਜਿੰਨੇ ਆਏ ਸੀ ਉਹਨਾਂ ਚੋਂ ਇੱਕ ਦੋ ਹੀ ਠੀਕ ਆ, ਬਾਕੀ ਸਾਰੇ ਮਾੜੀਆਂ ਮਾੜੀਆਂ ਸੱਟਾਂ ਲੱਗੀਆਂ ਹੋਈਆਂ ਸਾਰਿਆਂ ਦੇ। ਕਿਸੇ ਦੇ ਅਹ ਨੌ ਜਣੇ ਆਏ ਸੀ।
ਕਿੰਨੇ ਜਣੇ ਤੁਸੀਂ ਆਏ ਸੀ ਪਟਵਾਰੀ ਢਾਬੇ ਰੋਟੀ ਖਾਣ? ਨੌ ਦੇ ਵਿੱਚ ਜੇ ਕਿੰਨੇ ਦਾਖਲ ਹੋਏ ਇਸ ਟਾਈਮ?
ਦਾਖਲ ਇੱਕ ਦੀ ਡੈਥ ਹੋ ਗਈ, ਇੱਕ ਹੀ ਦਾਖਲ ਆ ਜੀ।
ਵਰਨਾ ਦੇ ਡਰਾਈਵਰ ਨੇ ਫੁੱਲ ਡਰਿੰਕ ਕੀਤੀ ਹੋਈ ਸੀਗੀ, ਠੀਕ ਹੈ, ਡਰਿੰਕ ਕੀਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਉਹ ਕੋਈ ਹੋਸ਼ ਆਵਾਜ਼ 'ਚ ਨਹੀਂ ਸੀਗਾ, ਸਿਰਫ ਚੁੱਪ ਕਰਕੇ ਇਦਾਂ ਦੇਖ ਰਿਹਾ ਸੀ ਜਿੱਦਾਂ ਕੁਝ ਹੋਇਆ ਹੀ ਨਹੀਂ ਹੁੰਦਾ। ਤੇ ਉਹ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਆਇਆ ਸੀਗਾ। ਸਿੰਗਲ ਰੋਡ ਸੀਗੀ, ਸਿੰਗਲ ਰੋਡ ਦੇ ਵਿੱਚ ਟ੍ਰੈਫਿਕ ਵੀ ਥੋੜਾ ਬਹੁਤ ਸੀਗਾ, ਉਰੇ ਪਰੇ ਗੱਡੀਆਂ, ਬਾਈਕਾਂ ਸਭ ਕੁਝ ਸੀਗਾ, ਤਾਂ ਵੀ ਉਹ ਬਹੁਤ ਜ਼ਿਆਦਾ ਸਪੀਡ ਤੇ ਆਇਆ ਕਿ ਆਪਾਂ ਸਾਈਡ ਤੇ ਵੀ ਖੜੇ ਸੀਗੇ, ਉਹਨੇ ਸਾਰੇ ਬੰਦੇ ਭਾਈ ਚੱਕ ਕੇ ਮਾਰੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਦੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮੁਲਜ਼ਮ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ, ਤੇ ਮੈਨੂੰ ਟੈਲੀਫੋਨ ਮੌਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਕਿ ਮੈਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ, ਉਹਨਾਂ ਦੇ ਵਿੱਚ ਇੱਕ ਧੀਰਜ ਸੀਰਾ ਨਾਮ ਦਾ ਲੜਕਾ ਹੈ, ਜਿਹਦੀ ਉਮਰ ਬਾਈ ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ, ਤਾਂ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ। ਹਾਂ, ਇੱਕ ਲੜਕੀ ਹੈ, ਉਹਦੇ ਵੀ ਬਾਰੇ ਦੱਸਦੇ ਆ, ਉਹ ਵੀ ਅਹ, ਜਿਹੜੀ ਆ ਸੀਆ ਨਾਮ ਦੀ ਲੜਕੀ ਹੈ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ, ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।
Bureau report, Chandigarh Khabarnama.